ਸਾਰੀ ਸੰਗਤ ਨੂੰ ਹੱਥ ਜੋੜ ਕੇ ਸਤ ਸਾਹਿਬ ਕਹਿਣਾ, ਸਾਰੇ ਪ੍ਰਵਾਨ ਕਰੋ ਸਤ ਸਾਹਿਬ। ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਇਹ ਬੜਾ ਸ਼ੁਭ ਤਿਉਹਾਰ ਮੰਨਿਆ ਗਿਆ, ਕਿਉਂਕਿ ਇਹ ਤ੍ਰੇਤਾ ਯੁੱਗ ਤੋਂ ਮੰਨਦਾ ਆ ਰਿਹਾ। ਭਗਵਾਨ ਰਾਮ ਦਾ ਜਦੋਂ ਬਨਵਾਸ ਪੂਰਾ ਹੋਇਆ, ਵਾਪਸ ਅਯੋਧਿਆ ਆਏ, ਤਾਂ ਉਸ ਖੁਸ਼ੀ 'ਚ ਲੋਕਾਂ ਨੇ ਘੀ ਦੇ ਦੀਵੇ ਜਲਾਏ, ਖੁਸ਼ੀਆਂ ਮਨਾਈਆਂ। ਤਾਂ ਇੱਕ ਤਾਂ ਇਹ ਬਹੁਤ ਪਵਿੱਤਰ ਦਿਹਾੜਾ, ਉਸ ਦਾ ਨਾਂ ਹੈ ਕਿ ਭਗਵਾਨ ਰਾਮ ਦੇ ਆਗਮਨ ਦਿਵਸ ਤੇ ਸਭ ਨੇ ਖੁਸ਼ੀਆਂ ਮਨਾ ਕੇ ਇੱਕ ਦੀਪਾਵਲੀ, ਇਹਦਾ ਨਾਮ ਹੈ ਦੀਪਾਵਲੀ, ਯਾਨੀ ਦੀਪ ਜਲਾ ਕੇ ਇਹਦੀ ਖੁਸ਼ੀ ਪ੍ਰਗਟ ਕੀਤੀ। ਇਸੇ ਦਿਨ ਤੇ ਸਾਡੇ ਇਸ ਸੰਸਾਰ ਦੀ ਇੱਕ ਧਿਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਗਵਾਲੀਅਰ ਦੇ ਕਿਲੇ ਤੋਂ ਬਵੰਜਾ ਰਾਜਿਆਂ ਨੂੰ ਮੁਕਤ ਕਰਾ ਕੇ ਔਰ ਅੰਮ੍ਰਿਤਸਰ ਸਾਹਿਬ ਪਹੁੰਚੇ ਸੀ, ਤਾਂ ਉਸ ਦਿਨ ਵੀ ਲੋਕਾਂ ਨੇ ਖੁਸ਼ੀਆਂ ਮਨਾਈਆਂ, ਦੀਵੇ ਜਲਾਏ ਔਰ ਉਹ ਦੀਪਾਵਲੀ ਦਾ ਦਿਨ ਯਾਨੀ ਸਾਡੇ ਸਿੱਖ ਮਤ ਦੇ ਅੰਦਰ ਪੰਜਾਬ ਦੀ ਧਰਤੀ ਤੇ ਹੋਰ ਵੀ ਜ਼ਿਆਦਾ ਰੌਣਕ ਲੈ ਕੇ ਆਇਆ, ਤਾਂ ਉਹ ਵੱਧ ਚੜ੍ਹ ਕੇ। ਸੋ ਮੈਂ ਇਹ ਦੋਨੇ, ਉਧਰੋਂ ਦੀਪਾਵਲੀ ਦਾ ਦਿਨ, ਉਧਰ ਸਾਡੇ ਬਹੁਤ ਹੀ ਪੂਜਨੀਕ ਔਰ ਇਸ ਸਿੱਖ ਪੰਥ ਦੇ ਥੰਮ, ਔਰ ਸਿੱਖ ਪੰਥ ਦੇ ਨਹੀਂ, ਸਾਰੇ ਹੀ ਸਮਾਜ ਦੇ ਥੰਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਆਗਮਨ ਦਿਵਸ ਦੀਆਂ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਭ ਨੂੰ ਇੱਕ ਸੰਦੇਸ਼ ਵੀ ਦਿੰਦਾ ਕਿ ਸਾਨੂੰ ਸਭ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ। ਵਹਿਮਾਂ ਭਰਮਾਂ ਤੋਂ ਬਾਹਰ ਨਿਕਲੋ ਔਰ ਹਮੇਸ਼ਾ ਗੁਰੂ ਹੀ ਪਾਰ ਕਰਦਾ ਹੈ। ਗੁਰਬਾਣੀ ਦੇ ਲੜ ਲੱਗੋ, ਗੁਰਬਾਣੀ ਪੜ੍ਹੋ ਔਰ ਵਿਚਾਰੋ, ਸਮਾਜ ਦੀਆਂ ਕੁਰੀਤੀਆਂ ਤੋਂ ਬਚੋ, ਜਿੰਨਾ ਹੋ ਸਕਦਾ ਨਸ਼ੇ ਵਿਸ਼ੇ ਵਿਕਾਰਾਂ ਤੋਂ ਬਚੋ। ਇਹ ਸਾਨੂੰ ਗੁਰੂਆਂ ਦਾ ਸੰਕੇਤ ਹੈ, ਗੁਰੂਆਂ ਦਾ ਸੰਦੇਸ਼ ਹੈ, ਗੁਰੂਆਂ ਦਾ ਆਦੇਸ਼ ਹੈ, ਗੁਰੂਆਂ ਦਾ ਹੁਕਮ ਹੈ। ਇਸ ਕਰਕੇ ਸਾਨੂੰ ਮੰਨਣਾ ਚਾਹੀਦਾ। ਇੰਨੇ ਕੁ ਸ਼ਬਦਾਂ ਨਾਲ ਮੈਂ ਇਸ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਸਾਰੀ ਸੰਗਤ ਨੂੰ ਨਮਨ ਹੋ ਕੇ ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ।